ਅੱਜ ਮੈਂ ਆਪਣੀ ਤਾਤੀ ਦਾ ਲੱਥੀ ਬੰਨ੍ਹਣ ਜਾਣਾ, ਲੱਥੀ ਬੰਨ੍ਹਣ ਜਾਣਾ ਆਪਣੀ ਤਾਤੀ ਦਾ। ਸਿੱਧਾ ਬੂਹਾ ਥੋ ਤੇ ਬੈਠੀ ਆ। ਬੀਬੀ ਤਾਤੀ ਦਾ।
ਸਤਿ ਸ੍ਰੀ ਅਕਾਲ। ਆ ਗਈ ਆ ਸਕੂਲੋਂ ਪੜ੍ਹ ਕੇ?
ਮੰਮੀ ਤਾਤੀ ਦਾ।
ਆ ਗਈ ਮੇਰੀ ਝੱਲੋ।
ਭਾਬੀ ਇਹ ਤਾਤੀ ਦਾ। ਨਹੀਂ ਬੋਲੀਏ ਤਾਤੀ ਦਾ। ਤਾਤੀ ਦਾ। ਤਾਤੀ ਦਾ।
ਸਤਿ ਸ੍ਰੀ ਅਕਾਲ।
ਸਿਰ ਖਾ ਲੈਂਦੀ ਐ।
ਮਸਾਂ ਹੀ ਘਰ ਦੀ ਰੌਣਕ ਆਈ ਆ, ਸਵੇਰ ਦਾ ਘਰ ਸੁੰਨ ਮਸੁੰਨਾ ਪਿਆ ਕਿਤੇ।
ਕੰਬਲੀਆਂ ਰੰਬਲੀਆਂ ਮੇਰੇ ਪੱਲੇ ਪਈਆਂ। ਤੂੰ ਕੰਬਲੀ ਦਾ ਕੀ ਹੋਣਾ, ਕੰਬਲੀ ਹੋਣ, ਤੂੰ ਤਾਂ ਕੰਬਲੀ ਅੱਗੇ ਹੀ ਆ। ਜਾ ਮੇਰੇ ਧੱਤੋ ਨੂੰ ਪਾਣੀ ਦੋ, ਉਹਦਾ ਮੂੰਹ ਸੁੱਕਾ ਹੋਣਾ ਵਾ।
ਮੰਮੀ, ਮੈਂ ਤਾਂ ਇੱਥੇ ਸਾਰਾ ਕੰਮ ਸਿਆ ਕਰਕੇ ਹੁਣ ਬੈਠੀ ਆ। ਮੈਨੂੰ ਦਿੰਦੇ ਪਾਣੀ ਦੇ, ਇਹਨੂੰ ਨਹੀਂ ਕਹਿ ਸਕਦੇ ਪਾਣੀ।
ਇਹਨੂੰ ਹੁਣੇ ਸੁਣ ਜਾਣਾ ਵਾ।
ਸਾਰੀ ਦਿਹਾੜੀ ਮੈਨੂੰ ਕੰਮ ਦਾ ਛੱਡ ਦੇ, ਮੈਂ
ਆ ਥੱਕ ਚੱਲਣਾ ਤੁਸੀਂ।
ਕੀ ਤੰਨਿਆ ਤੂੰ? ਆ ਜਾ, ਮੇਰੇ ਕੋਲ ਆ ਜਾ। ਹਾਏ। ਲੱਤਾਂ ਉੱਤੇ ਲੱਥੀਂ, ਸੁੱਟ ਨਾ ਲਈ ਤੂੰ। ਓਏ ਫੇਰ ਲੱਤ ਸੁੱਟ ਲਈ ਥੱਲੇ। ਉੱਤੇ ਲੱਥ। ਏਦਾਂ। ਸੋਹਣਾ ਤਾਤਾ ਬਣ ਤੇ ਲੈ ਤਾ। ਮੰਮੀ ਨੇ ਮਾਰਿਆ ਤੈਨੂੰ? ਕਿੰਨੀ ਗਰਮੀ ਆਈ ਆ। ਚਾਹ ਪੀਤੀ ਤੂੰ? ਤੂੰ ਚਾਹ ਪੀਤੀ? ਨਾਸਾਂ ਕਿੱਡੀਆਂ ਵੱਡੀਆਂ ਕੱਢੀਆਂ ਆ ਤੇ ਕਿੰਨਾ ਵੱਡਾ ਨੱਤ ਵਾ। ਇੰਨਾ ਵੱਡਾ ਨੱਤ ਵਾ ਤੂੰ ਹੋ ਵੱਡਾ ਕਰਦਾ। ਓਏ ਟੋਪੀ ਆਈ ਆ। ਮੈਂ ਬਰਥਡੇ ਤੇ ਬਾਈ ਆ ਵੀ, ਹੈਪੀ ਬਰਥਡੇ ਤੂੰ ਤੇ ਲਾਏ, ਮੈਂ ਇਹਦੇ ਵੀ ਪਾਤੇ। ਆ ਟੋਪੀ ਵਾਲਾ। ਚੰਨਾ ਤੋਂ ਵੱਡਾ ਹੋਇਆ, ਉਹ ਕਿੱਡਾ ਵੱਡਾ ਨੱਤ ਹੋ ਜਾਈ, ਓਏ ਹੋਏ। ਹਾਏ। ਆਇਆ ਪਾਣੀ ਵੀ ਨਹੀਂ ਦੇਣਾ ਇਹ ਤੇ ਭਾਬੀਆਂ।
ਲੈ ਤੇ ਜਮਾਈ।
ਘੰਟਾ ਹੋ ਗਿਆ ਮੈਂ ਤੂੰ ਆਈ ਨੂੰ, ਉਹ ਬਾਈ ਲੈ ਕੇ ਆਈ ਆ।
ਹੁਣ ਤੇ ਲੈ ਨਹੀਂ, ਮੈਂ ਵੀ ਕੰਮ ਕਰਕੇ ਉਦੋਂ ਬੈਠੀ ਸੀ ਅਜੇ। ਤੂੰ ਤੇ ਏਡਾ ਵੱਡਾ ਨੱਕ ਕਰਤਾ।
ਤੂੰ ਤੇ ਤਾਂ ਵੀ ਤਾਦੀ ਲੈਨੀ ਆ। ਕਿੱਡਾ ਵੱਡਾ ਨੱਕ ਤਾਤਾ। ਮੈਨੂੰ ਦਿੰਦਾ, ਮੈਂ ਆਈ ਇਹਦੇ ਪੋਈ ਜਿੱਡਾ ਨੱਤ ਪਾਇਆ।
ਹਾਂ।
ਮੈਂ ਟੋਪੀ ਪਾ ਤੇ ਉਹ ਵੱਡਾ ਨੱਤ
ਤਾਂ ਸੋਹਣਾ ਲੱਗਣਾ। ਭਾਈ ਵੀ ਛੇਤੀ ਕਰ, ਮੈਂ ਗਾਸ ਰੱਖਣਾ ਵਾ।
ਤੂੰ ਹੀ ਪਾਇਆ ਤੇ।
ਨਹੀਂ, ਮੈਂ ਪਾਈ।
ਬਈ ਤੂੰ ਹੀ ਲੱਗੇਗੀ।
ਨਹੀਂ, ਇਹਨੂੰ ਸੋਹਣੀ ਲੱਗਦੀ ਇਹਨੂੰ। ਛੇਤੀ ਕਰ ਤੂੰ। ਮੈਂ ਵੀ ਚੁੱਕਿਆ ਕਰਨਾ ਇਹਨੂੰ, ਜਦੋਂ ਛੂਲੇ ਕਰ ਜਾਵਾਂ ਫੇਰ ਨਾ ਖੇਡਿਆ ਕਰਨਾ। ਚੋਈ ਚੋਈ। ਤੂੰ ਮੈਨੂੰ ਛੇੜ ਨਹੀਂ ਦਿੰਦੀ ਇਹਨੂੰ। ਸੋਹਣਾ ਲੱਗਦਾ ਵਾ ਨਾ, ਕਿੰਨਾ ਸੋਹਣਾ ਵਾ।
ਸ਼ਾਇਆ ਬਿਆ ਪਾਣੀ ਲੈ ਆਈ ਆ।
ਫਰਿੱਜ 'ਚ ਸ਼ਾਹ ਪਾਣੀ ਬੋਈ ਪੀ ਗਈ। ਬੋਈਆਂ ਚ ਸ਼ਾਹ ਬੋਤਲਾਂ ਲੋੜਤੀਆਂ ਪਾਣੀ ਵਾਲੀਆਂ ਤੇ ਸਫਾਈ ਕਰਨ ਦੀ ਵੱਡੀ।
ਹਲ।
ਚੱਲ ਫਾ ਛੇਤੀ ਤਾਰ, ਤਿੰਨਾਂ ਤੇ ਲਾ ਦਿੰਦੀ ਆ।
ਚਾਹ ਬਣਾ ਵਧੀਆ ਜੀ, ਮੈਂ ਲੱਥੀ ਬੰਨ੍ਹਣ ਜਾਣਾ ਤਾਤੀ ਨਾਲ।
ਤਾਤੇ ਤੇਰੇ ਪੀਣੀ ਆ ਤੇ ਦਾ ਕੇ ਤਾਂ ਇੱਥੇ ਨਹੀਂ ਆਂਦੀ ਤਾਂ ਤਾਤੀ ਕੋ ਪੀ।
ਦੁੱਧੂ ਪਾਉਂਦੇ ਮੈਂ ਆ।
ਜਾ ਤੂੰ ਇੱਥੇ ਬਹਿ, ਮੈਂ ਲੱਥੀ ਬੰਨ੍ਹਣ ਚੱਲੀ ਆਂ ਆਪੇ ਤਾਤੀ ਤਾਂ ਚੰਗਾ। ਤੂੰ ਇੱਥੇ ਬਹਿ ਜਾ, ਤੂੰ ਆਪੇ ਸੀਟ ਤੇ ਆ ਜਾ, ਲੋਈ ਨਾ ਮਤਲਬ ਆ, ਤੂੰ ਇੱਥੇ ਬਹਿ ਜਾ, ਮੈਂ ਆਉਣੀ ਆ। ਖੁੱਲ ਗਿਆ ਆਇਆ। ਮੈਂ ਸਾਈਕਲ ਕਿੰਨੇ ਬਾਹਰ ਲਾਇਆ? T T T T. T T T T. T T T T T, ਪਰੇ ਹੋ ਜਾ, ਪਰੇ ਹੋ ਜਾ, ਟੀ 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 ਟੀ।
ਨੀ ਤੱਤੋ, ਟੀ ਟੀ ਮੂੰਹ ਨਾਲ ਕਰੀ ਜਾਨੀ ਆ, ਬੈਲ ਲੱਗੀ ਆ।
ਮੈਨੂੰ ਵੀ ਦੇ ਦਿੱਤਾ ਤਾਲਾ।
ਹਾਏ ਹਾਏ, ਨੀ ਡਰਾ ਹੀ ਦਿੱਤਾ ਤੂੰ।
ਤੂੰ ਬਹੁਤ ਡਰਦੀ ਤੂੰ, ਓਦਾਂ ਤੂੰ ਬੋਈ ਆ।
ਨੀ ਤੂੰ ਕੀ ਬਣ ਕੇ ਆਈ ਆ? ਚੰਗੀ ਭਲੀ ਤੂੰ ਜਾਨੀ ਤੇ ਕਿੱਦਾਂ ਤੂੰ ਜੁੰਡੇ ਜਾਂਡੇ ਖਿਲਾਰ ਕੇ ਘਰ ਨੂੰ ਆ ਜਾਨੀ ਆ।
ਮੈਂ ਤੂਲੇ ਆ ਤੇ ਤੇਦਿਆ ਬੜਾ।
ਹਾਂ।
ਮੈਂ ਹੁਣ ਸਾਈਕਲ ਤੋਰਾਂ।
ਨਿਆਣਿਆਂ ਨਾਲ ਲੜੀ ਹੋਣੀ, ਤੂੰ ਨਹੀਂ ਜਾਣਦੇ ਤੇਰੇ ਖਿਲਾਰ ਤੇ ਆ।
ਬੰਨ੍ਹਦੇ ਪਏ ਆ। ਮੰਮੀ ਚੱਲੀਏ, ਲੱਥੀ ਬੰਨ੍ਹਣ ਚੱਲੀ ਤਾਤੀ ਦਾ।
ਨੀ ਉਰਾਂ ਕਰ।
ਹਾਂ ਹਾਂ, ਕਿੱਦਾਂ ਖਿੱਚਦੀ ਤੂੰ? ਆ ਤੇ ਮੈਂ ਏਦਾਂ ਮਾਰਦੀ ਆ।
ਚੰਗੀ ਭਲੀ ਤੂੰ ਜਾਨੀ ਆ ਤੇ ਚੰਗੀ ਭਲੀ ਜਾਨੀ ਤੇ ਖਿਲਾਰ ਵਲਾਰ ਕੇ ਘਰ ਆ ਜਾਨੀ ਧੱਤੀ ਜੀਏ।
ਮੈਂ ਤਾਤੀ ਦਾ ਲੱਥੀ ਬੰਨ੍ਹਣ ਚੱਲੀ ਆ ਆਪੇ ਭਾ ਨੂੰ।
ਜਾ ਜਾਂਦੀ ਫਿਰ ਜਿਹਦੇ ਘਰ ਜਾਣਾ, ਇੱਥੇ ਆਪਣੇ ਭਰਾਵਾਂ ਨੂੰ ਬੰਨ੍ਹ ਚੁੱਪ ਕਰਕੇ, ਚੰਗਾ।
ਤੇ ਉਹ ਵੀ ਮੇਰੇ ਭਾ।
ਕਿਸੇ ਦੇ ਘਰ ਨਹੀਂ ਜਾਈਦਾ, ਨਾ ਕੋਈ ਬਣਾਉਂਦਾ ਹੁੰਦਾ ਵਾ। ਚਾਚੀਆਂ ਤਾਈਆਂ ਨੀ ਅੱਜ ਕੱਲ ਬਣਦੀਆਂ।
ਹਾਂ ਸਾ, ਮੈਂ ਲੱਥੀ ਬੰਨ੍ਹਣ ਜਾਨੀ ਆ ਆਪਣੇ ਤਾਤੇ ਦੇ ਮੁੰਡੇ ਨੂੰ, ਤੇ ਭਾ ਹੋਇਆ ਮੇਰਾ।
ਨਹੀਂ ਨਹੀਂ, ਇੱਥੇ ਰਹਿ ਤੂੰ, ਆਪਣੇ ਨੂੰ ਬੰਨ੍ਹ। ਜਾਣਾ ਨੀ ਕਿਸੇ ਦੇ ਘਰ।
ਤੈਨੂੰ ਤੇਰੀ ਵੱਖੀ ਪੀੜ ਹੁੰਦੀ ਆ?
ਆਹੋ, ਕੋਈ ਨੀ, ਮੇਰੀ ਵੱਖੀ ਪੀੜ ਹੁੰਦੀ ਆ। ਚਾਚੇ ਤਾਇਆਂ ਦੇ ਭਰਾ ਨਹੀਂ ਬਣਦੇ। ਮੇਰੀ ਮੰਨਿਆ ਕਰ, ਆਪਣੀਆਂ ਮਰਜ਼ੀਆਂ ਨਾ ਕਰ।
ਤੋ ਉਹ ਵੀ ਮੇਰੇ ਵੀਰ ਵਾ, ਤਾਤੀ ਦੇ ਭਾ ਤੇ ਆਪਣੇ ਭਾ ਵੀਰ ਹੀ ਹੁੰਦੇ ਆ।
ਚੰਗਾ, ਜਾ ਕੇ ਵੇਖ ਲਾ, ਜਿਹੜੀ ਤੈਨੂੰ ਪੰਡ ਬੰਨ੍ਹ ਦੇਣੀ, ਲੈ ਆਈਂ ਚੁੱਕ ਕੇ।
ਅੱਧੀ ਤੇ ਮੈਨੂੰ ਥੋਪੀਆਂ ਦੇ ਆ, ਥਮੋਤੇ ਨਾਲ ਤਾਂ ਪਿਓਈ, ਲੱਥ ਦੁੱਲੇ ਹੋਏ, ਆ ਤੇਰਾ ਤੁਰੀ ਆਈ, ਤੁਰੀ ਆਈ।
ਹਾਂ, ਇਹ ਚੀਜ਼ਾਂ ਕਦੀ ਵੇਖੀਆਂ ਨੀ ਨਾ ਤੂੰ, ਇਹ ਖਾਣ ਜਾਣਾ ਤੂੰ।
ਤੇ ਮੇਰੀ ਤਾਤੀ ਤੇ ਮੈਂ ਦਾਨ ਤਾਤੀ।
ਚੱਲ ਜਾ, ਚੱਲ ਜਾ, ਵੇਖ ਲੈਨੇ ਤੈਨੂੰ ਕਿਹੜੀਆਂ ਪੰਡਾਂ ਪਾ ਕੇ ਦਿੰਦੇ ਉਹ ਗਾੜੀਓਂ।
ਲਿਮਕਾ ਵੀ ਪਿਆਉਂਦੀ ਜਾਂਦਿਆਂ ਨੂੰ।
ਹਾਂ।
ਹੋਰ?
ਚੱਲ ਜਾ ਬੰਨ੍ਹ ਆ, ਮੈਂ ਵੇਹਨੀ ਭਲਾ ਕੀ ਦਿੰਦੀ, ਜਾ।
ਤਾਂ ਬੰਨੇ ਦਾ।
ਜਦੋਂ ਤੂੰ ਜਾਨੀ ਆ ਤੇ ਗੋੜ ਗੋੜ ਤੀੜੀਆਂ ਪਾਉਂਦੀ ਆ, ਅੱਜ ਤੈਨੂੰ ਖੁਸ਼ ਹੋ ਕੇ ਖਵਾਊਗੀ।
ਕੋਈ ਗੱਲ ਨੀ, ਮੈਂ ਤਾਂ ਆਪਣੇ ਭਾ ਨੂੰ ਲੱਥੜੀ ਬੰਨ੍ਹਣੀ ਆ।
ਚੱਲ ਜਾ ਬੰਨ੍ਹ ਆ।
ਮੈਂ ਚੱਲੀ ਆ।
ਜਾ, ਜਾ।
ਤੂੰ ਏਦਾਂ ਹੀ ਤਾਤੀ ਲਿਆ।
ਜਾ, ਜਾ, ਨਹੀਂ ਮੰਨਣੀ ਤੇ ਜਾ।
ਤੇ ਇਹ ਲੋ ਹਾਲ ਲੱਥੀ ਤੇ ਮੈਨੂੰ ਏਦਾਂ ਹੀ ਦਿੰਦੀ ਆ, ਨਹੀਂ ਦਾਇਆ, ਨਹੀਂ ਦਾਇਆ।
ਚੱਲ ਜਾ, ਜਾ।
ਭਾ 50 ਰੁਪਏ ਦਿੰਦੇ ਰਾਏ।
ਹਾਂ, ਚੱਲ ਜਾ।
ਵੱਡਾ ਵੀ ਤੇ ਨਿੱਕਾ ਵੀ।
ਚੱਲ
ਤੇ। ਨਾ ਧਾਰੀ ਨੀ ਲੱਗੀ ਅੱਜ।
ਚੱਲ ਜਾ, ਉੱਥੇ 100 ਲੈ ਆ।
ਮੈਂ ਚੱਲੀ, ਮੈਂ ਥਾਲੀ ਵਿੱਚ ਲੱਥੀ ਖਾਣੀ, ਤਿੱਤਾ ਥੰਨਾ, ਨਾਲੇ ਮੈਂ ਤੋਲ ਵੀ ਖੰਨੇ ਏਦਾਂ ਏਦਾਂ ਪੋਏ, ਫੁੱਲ ਵੀ ਥੰਨੇ ਮੈਂ।
ਜਾ, ਜਾ, ਕਰ ਨਖਰੇ ਜਿਹੜੇ ਕਰਨੇ।
ਇਹ ਕਿੱਧਰ ਤੁਰੀ ਆਉਣ ਡਈ ਹੈਗੀ? ਇਹਨੂੰ ਕੋਈ ਕੰਮ ਹੀ ਨਹੀਂ ਲੱਗਦਾ, ਬੜੀ ਥਾਲੀ ਸਜਾਈ, ਲੱਗਦਾ ਰੱਖੜੀ ਬੰਨ੍ਹਣ ਈ ਆ ਗਈ ਜਾਪਦੀ।
ਤਾਤੀ ਜੀ, ਤਾਤੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਾਤੀ, ਮਿਲ ਤੇ ਲਾ।
ਮਿਲਣ ਕੋਲੋਂ ਤੇਰੀਆਂ ਬਾਹਾਂ ਆਕੜੀਆਂ, ਇੱਥੇ ਤੁਰੀ ਫਿਰਦੀ, ਤੂੰ ਕਿਹੜੀ ਸਹੁਰੇ ਤੋਂ ਆਈ ਆਂ?
ਤੇ ਫੇਰ ਕੀ ਆ, ਮੈਂ ਆਪੇ ਘਰੋਂ ਤੇ ਆਈ ਆ ਨਾ।
ਆਹ ਕੀ ਥਾਲੀ 'ਚ ਕੀ ਲਿਆਈ ਆ? ਬੜੀ ਥਾਲੀ ਸਜਾਈ ਆ।
ਤੇ ਥਾਲੀ ਤੇ ਲੱਥੜੀ ਲਿਆਂਦੀ, ਬਹਿ ਜਾ ਮੈਂ।
ਤੇ ਰੱਖੜੀ ਤੇ ਉਹਨਾਂ ਬੰਨ੍ਹ ਦਿੱਤੀ ਕੁੜੀ ਨੇ, ਖੇਚਲ ਕੀ ਕਰਨ ਨੂੰ ਕੀਤੀ ਰੱਖੜੀ ਦੀ? ਰੱਖੜੀ ਤੇ ਚੱਲ ਉਹਨਾਂ ਦੀ ਭੈਣ ਨੇ ਬੰਨ੍ਹ ਹੀ ਦਿੱਤੀ ਉਹਨੂੰ।
ਤੇ ਫੇਰ ਕੀ ਹੋਇਆ ਤਾਤੀ, ਮੈਂ ਵੀ ਤੇ ਉਹਨਾਂ ਦੀ ਭੈਣ ਵਾਂ।
ਭੈਣ ਤੇ
ਮੈਨੂੰ ਤਾਂ ਆਂਦਾ, ਮੈਂ ਵੀ ਮੈਂ ਵੀਰ ਵਾ ਤੇ ਮੈਂ ਤਾਂ ਲੱਥੀ ਬੰਨ੍ਹਣ ਆਉਣੀ ਆ।
ਚੱਲ ਪੁੱਤ, ਇੰਨੀ ਖੇਚਲ ਨਾ ਕਰਿਆ ਕਰ।
ਤਾਤੀ, ਵੀਰ ਕਿੱਥੇ ਆ?
ਵੀਰ ਆਵੇ ਆਂਦੇ।
ਦੀਦੀ, ਦੀਦੀ, ਰੱਖੜੀ ਲੈਂਦੀ ਆ। ਆ ਵੀਰ, ਲੱਥੜੀ ਲੈਂਦੀ। ਤੇ ਬੰਨ੍ਹ ਬੰਨ੍ਹਾਂ।
ਨਹੀਂ, ਰੱਖੜੀ ਦਾ ਤੇ ਤੈਨੂੰ ਬੜਾ ਚਾਅ ਸੀਗਾ ਤੇ ਕੱਲੀ ਰੱਖੜੀ ਚੁੱਕ ਲਿਆਈ ਆ। ਕੋਈ ਮਿੱਠਾ ਸ਼ਿੱਠਾ ਤੇ ਲਿਆ ਨੂੰ ਆ, ਟਿੱਕੇ ਸ਼ਿੱਟੇ ਚੁੱਕ ਲਿਆਈ ਕੱਲੇ।
ਤਾਤੀ ਜੀ, ਮੈਂ ਸਕੂਲੋਂ ਆਇਆ ਸੀ ਤੇ ਮੈਂ ਏਦਾਂ ਭੱਜਾ ਆਇਆ ਤੇ ਮੈਂ ਚੇਤਾ ਤੋਂ ਭੁੱਲ ਗਿਆ। ਕੋਈ ਗੱਲ ਨੀ, ਕੱਲ ਨੂੰ ਮੇਰੀ ਭੂਆ ਨੇ ਆਉਣਾ, ਉਹ ਡੱਬਾ ਲੈ ਕੇ ਆਉਂਦੀ ਨਾ, ਉਹਦੇ ਵਿੱਚੋਂ ਮੈਂ ਤਾਂ ਹੱਥ ਖੁੱਲੇ ਤੁਹਾਨੂੰ ਮੈਂ ਭੇਜ ਦੂੰਗੀ।
ਭੂਆ ਦੇ ਦਵੀਂ, ਆਪਣੇ ਕੋਲ ਨਾ ਪੈਸੇ ਖਰਚੀਂ।
ਦੀਦੀ, ਦੀਦੀ, ਆ ਲਓ 100 ਰੁਪਇਆ। ਵੀਰ, ਲੈਣ ਦੋ, 2 ਰੁਪਈਆ ਲੈਣ ਦੇ, ਤੂੰ ਲੈਣ ਦੇ ਰੁਪਈਆ ਤੂੰ ਦਿੱਤਾ ਵਾ।
100 ਰੁਪਈਆ ਦੇਣ ਡਿਆ, ਉਹਨੂੰ 50 ਦੇ ਦੇਣੇ, ਉਹ ਗਾੜੀ ਕਿਹੜੇ ਲੱਡੂ ਲੈ ਕੇ ਆਈ ਸੀਗੀ।
ਤਾਤੀ ਜੀ, ਇਹਨੂੰ 2 ਰੁਪਈਏ ਰੱਖ ਲਓ, ਮੈਂ ਓਦਾਂ ਮੈਂ ਪਿਆਰ ਨਾਲ ਲੱਥੜੀ ਲੈ ਕੇ ਆਈ ਸੀ, ਆ ਤੇ 2 ਰੁਪਈਏ ਰੱਖ ਲਓ।
ਚੱਲ ਰੱਖ ਲਾ ਹੁਣ, ਉਹਨੇ ਦਿੱਤਾ ਮੁੰਡੇ ਨੇ।
ਨਹੀਂ, ਤੁਸੀਂ ਲੈਣ ਦੋ, ਮੈਂ ਫੇਰ ਲਾਉਂਗੀ, ਤੁਸੀਂ ਲੈਣ ਦੋ।
ਜਾ ਫਿਰ, ਤੇਰੀ ਮਰਜ਼ੀ।
ਮੰਮੀ ਤੇ ਹੀ ਕਹਿੰਦੀ, ਤਾਤੀ ਦੀਆਂ ਤੀਲੀਆਂ ਪੈ ਜਾਂਦੀਆਂ, ਉਹੀ ਗੱਲ ਹੋਈ ਆ। ਉਹ ਮੰਮੀ ਮੈਂ ਦੁੱਤੀ ਹੋਇਆ, ਲੈ ਆਈ ਆ, ਅਰੇ ਪੰਦਾ ਭਾਤੇ ਲੈ ਆ, ਪੁੱਥੀ ਨੇ 2 ਰੁਪਈਆ ਦਿੱਤਾ, ਉਹ ਵੀ ਲੱਥ ਲਿਆ। ਤਾਂ ਕੋਈ ਗੱਲ ਨੀ, ਮੈਂ ਤਾਂ ਆਪਣੇ ਵੀਰ ਨੂੰ ਲੱਥੜੀ ਬੰਨ੍ਹੀ ਆ, ਹਨਾ? ਕੋਈ ਤਾਤੀਆਂ ਹੁੰਦੀਆਂ ਏਦਾਂ ਦੀਆਂ, ਕੋਈ ਗੱਲ ਨੀ।
ਵੇਖ ਹਾਂ, ਕਿੱਡਾ ਗੁੱਸਾ ਇਹਨੂੰ ਲੱਗਾ ਈ ਹੋਗਾ। ਓਦਾਂ ਇਹਨੂੰ ਆਂਦੇ ਧੱਤੋ ਹੈਗੀ। ਮਾਂ ਵੱਲ ਜਿੱਦਾਂ ਦੀ ਮਾਂ ਓਦਾਂ ਦੀ ਗਾੜੀ ਧੀ ਹੈਗੀ। ਮਾੜਾ ਜਿਹਾ ਹੀ ਇਹਨੂੰ ਕਿਹਾ 50 ਰੁਪਈਏ ਦੇ ਦਿੰਨੇ ਆ, ਉਸੇ ਵੇਲੇ ਸੁੱਟ ਕੇ ਤੇ ਗਾਂਹ ਗਈ। ਓਦਾਂ ਆਂਦੇ ਸਿੱਧੀ ਹੈਗੀ। ਚੱਲ ਕੋਈ ਨੀ, ਗਈ ਆ ਤੇ ਜਾਣ ਦੇ, ਮੈਂ ਆਪਣੀ ਉਹ ਧੀ ਨੂੰ ਦਊਂਗੀ।
ਹਾਏ, ਮੈਂ ਮੰਮੀ ਨੂੰ ਧੀ ਦਊਂਗੀ ਹੁੰਦਾ ਤੇ ਉਹਨੇ ਮੈਨੂੰ ਦਾਲਾਂ ਦਿੱਤੀਆਂ, ਉਹ ਤਾਂ ਅੱਗੇ ਨਹੀਂ ਮੈਨੂੰ ਆਉਣ ਦਿੰਦੀ। ਕਦੋਂ ਹੀ ਦਾਲਾਂ।